ਗਗਨ ਦਮਾਮਾ ਬਾਜਿਓ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਐ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ। ਪੁਰਜਾ ਪੁਰਜਾ ਕਟ ਮਰੇ, ਕਬਹੂੰ ਨਾ ਛਾਡੇ ਖੇਤ, ਜਿਸ ਮਰਨੇ ਤੇ ਜਗ ਡਰੈ।
ਓ ਜਿਸ ਮਰਨੇ ਤੇ ਜਗ ਡਰੈ, ਓ ਮੇਰੇ ਮਨ ਆਨੰਦ।
ਜਿਸ ਮਰਨੇ ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ।
ਮਰਨੇ ਹੀ ਤੇ ਪਾਈਐ
ਪੂਰਨ ਪਰਮਾਨੰਦ, ਖਾਲਸਾ ਪੂਰਨ ਪਰਮਾਨੰਦ।
ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਗੁਰੂ ਪਿਆਰੀ ਸਾਧ ਸੰਗਤ, ਸਿਰਫ ਇੱਕ ਕਵਿਤਾ ਤੁਹਾਨੂੰ ਹੋਰ ਸਰਵਣ ਕਰਾਉਣੀ ਹੈ, ਕਿਉਂਕਿ ਟਾਈਮ ਦਾ ਬੜਾ ਸ਼ਾਰਟ ਚੱਲ ਰਹੀ ਹੈ। ਤੋ ਮੈਂ ਧੰਨਵਾਦ ਕਰਦਾ ਸਮੂਹ ਸੰਗਤਾਂ ਦਾ, ਸਮੂਹ ਪ੍ਰਬੰਧਕਾਂ ਦਾ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਦੀ ਫਤਿਹ ਗਜਾ ਲਈਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਗੱਜ ਵੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸ਼ਾਇਰ ਕਹਿੰਦਾ, नज़रे रहमत से जिधर नानक इशारा कर दिया, नज़रे रहमत से जिधर नानक इशारा कर दिया, सूरज को कतरा किया, कतरे को दरिया कर दिया। इश्क की भट्टी में डालकर जिसने खाक से कुंदन किया, अंगद को अंग लगा, अंगद से
अल्लाह कर दिया।
ਇਹ ਘਰ ਹੈ ਪਿੱਛੇ ਰਹਿ ਚੁੱਕਿਆਂ ਨੂੰ ਅੱਗੇ ਕਰਨ ਵਾਲਾ, ਗਰੀਬ ਦੀ, ਕਿਸੇ ਮਜਲੂਮ ਦੀ ਬਾਂਹ ਫੜਨ ਵਾਲਾ ਧੰਨ ਧੰਨ ਸਤਿਗੁਰੂ ਤੇਗ ਬਹਾਦਰ, ਜਿਨ੍ਹਾਂ ਨੇ ਹਿੰਦ ਕੱਲੀ ਨਹੀਂ, ਧੰਨ ਧੰਨ ਸਤਿਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਐਸੇ ਸਤਿਗੁਰੂ ਦਾ ਆਪਾਂ ਸ਼ਹੀਦੀ ਪੁਰਬ ਮਨਾ ਰਹੇ ਹਾਂ। ਸ਼ਾਇਰ ਕਹਿੰਦਾ, शहीद की जो मौत है वो कौम की हयात है, हयात तो हयात, जहां मौत भी हयात है। ਐਸੇ ਸਤਿਗੁਰੂ ਦੀਨ ਦਿਆਲ ਦੇ, ਕਿਉਂਕਿ ਇਤਿਹਾਸ ਬੜਾ ਲੰਮੇਰਾ, ਤੋ ਮੈਂ ਸ਼ਾਰਟਕਟ ਜਾਵਾਂ। ਜਿਸ ਵੇਲੇ ਕਸ਼ਮੀਰੀ ਪੰਡਤਾਂ ਨੇ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਤੰਗ ਹੋ ਕੇ ਸਾਹਿਬਾਂ ਦੇ ਹਜ਼ੂਰ ਅਨੰਦਪੁਰ ਵਿੱਚ ਫਰਿਆਦ ਕੀਤੀ, ਉਦੋਂ ਸ਼ਾਇਰ ਕਹਿੰਦਾ ਹੈ, ਪੰਡਤ ਰਲ ਕਸ਼ਮੀਰ ਦੇ ਆਏ ਗੁਰ ਦਰਬਾਰੇ, ਉਹ ਰੋ ਰੋ ਭੁੱਬਾਂ ਮਾਰਦੇ ਪਾ ਵੈਣ ਕਰਾਰੇ, ਉਹ ਗੱਦੀ ਬੈਠ ਔਰੰਗਜ਼ੇਬ ਮਾਰੇ ਲਲਕਾਰੇ, ਮੈਂ ਜਬਰਨ ਕਰਨੇ ਮੁਸਲਮਾਨ,
ਫੜ ਹਿੰਦੂ ਸਾਰੇ।
ਸਤਿਗੁਰ ਬੇੜੀ ਡੁੱਬਦੀ
ਲਾ ਦਿਓ ਕਿਨਾਰੇ।
ਤੋ ਬੇੜੀ ਲਾਉਣ ਵਾਸਤੇ ਸਤਿਗੁਰੂ ਜੀ ਦਿੱਲੀ ਵਿੱਚ ਪਹੁੰਚੇ ਨੇ। ਔਰੰਗਜ਼ੇਬ ਨੇ ਬੜਾ ਜ਼ੋਰ ਲਾਇਆ ਕਿ ਸਤਿਗੁਰੂ ਜੀ, ਦੀਨ ਇਸਲਾਮ ਕਬੂਲ ਲਓ, ਹਿੰਦ ਦੇ ਪੀਰ ਬਣਾ ਦਿਆਂਗਾ। ਪਰ ਸਤਿਗੁਰੂ ਜੀ ਨਾ ਮੰਨੇ। ਅੰਤ ਨੂੰ ਜਿਸ ਵੇਲੇ ਭਾਈ ਮਤੀ ਦਾਸ ਜੀ ਨੇ ਇਹ ਬਚਨ ਕੀਤੇ ਕਿ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ, ਇਹ ਬਚਨ, ਇਹ ਗੱਲਾਂ ਉਹ ਦਰੋਗੇ ਨੇ ਸੁਣੀਆਂ। ਦਰੋਗੇ ਨੇ ਕਾਜੀ ਨੂੰ ਦੱਸਿਆ ਤੇ ਕਾਜੀ ਨੇ ਆ ਕੇ ਭਾਈ ਮਤੀ ਦਾਸ ਤੇ ਫਤਵਾ ਲਾਇਆ ਭਈ ਭਾਈ ਮਤੀ ਦਾਸ, ਜਾਂ ਤਾਂ ਤੂੰ ਕਰਾਮਾਤ ਦਿਖਾ ਦੇ, ਦਿੱਲੀ ਤੇ ਲਾਹੌਰ ਨੂੰ ਗਰਕ ਕਰ ਦੇ, ਨਹੀਂ ਤੇ ਫੇਰ ਜੋ ਸ਼ਰ੍ਹਾ ਆਖੇਗੀ ਉਹ ਤੈਨੂੰ ਫਤਵਾ ਲਾ ਦਿਆਂਗੇ। ਫਤਵਾ ਇਹ ਲਾਇਆ ਗਿਆ ਕਿ ਆਰੇ ਦੇ ਨਾਲ ਭਾਈ ਮਤੀ ਦਾਸ ਨੂੰ ਸ਼ਹੀਦ ਕੀਤਾ ਜਾਵੇ।
ਫਿਰ ਜਲਾਦ ਨੇ ਆਖਰੀ ਗੱਲ ਪੁੱਛੀ ਕਿ ਭਾਈ ਮਤੀ ਦਾਸ, ਤੇਰੀ ਕੋਈ ਆਖਰੀ ਖੁਆਇਸ਼ ਹੈ? ਭਾਈ ਮਤੀ ਦਾਸ ਨੇ ਕਿਹਾ, ਐ ਜਲਾਦ, ਮਸਲਾ ਮੇਰਾ ਇੱਕ ਹੱਲ ਹੋਵੇ, ਜਦੋਂ ਸੀਸ ਉੱਤੇ ਮੇਰੇ ਚੱਲੇ ਆਰਾ ਤੇ ਮੇਰਾ ਮੁਖ ਗੁਰੂ ਪਿੰਜਰੇ
ਵੱਲ ਹੋਵੇ।
ਉਹ ਜਿਸ ਵੇਲੇ ਹੱਥਾਂ ਨੂੰ ਹੱਥਕੜੀਆਂ, ਪੈਰਾਂ ਨੂੰ ਜੰਜੀਰਾਂ ਮਾਰ ਕੇ ਭਾਈ ਮਤੀ ਦਾਸ ਨੂੰ ਮਕਤਲ ਵੱਲ ਸ਼ਹੀਦ ਕਰਨ ਵਾਸਤੇ ਲੈ ਕੇ ਜਾ ਰਹੇ ਹੈ, ਉਸ ਮੌਕੇ ਦਾ ਸੀਨ ਪੇਸ਼ ਕਰਕੇ ਖਿਮਾ ਹੋ ਜਾਵਾਂਗੇ। ਬੜੇ ਪਿਆਰ ਔਰ ਸਤਿਕਾਰ ਨਾਲ ਸਰਵਣ ਕਰੋ। ਵਾਹ ਮਤੀ ਦਾਸ ਬਲਵੀਰ ਨੇ।
ਵਾਹ ਮਤੀ ਦਾਸ ਬਲਵੀਰ ਨੇ, ਵਾਹ ਮਤੀ ਦਾਸ ਬਲਵੀਰ ਨੇ, ਉਸ ਸ਼ਾਂਤੀ ਦੀ ਤਸਵੀਰ ਨੇ, ਅਰਸ਼ ਕੀਤੀ ਜੋ ਕੁਰਬਾਨੀ।
ਜਦ ਤੱਕ
ਚੰਦ ਸੂਰਜ ਤਾਰੇ, ਰਹੂ ਜੱਗ ਵਿੱਚ ਅਮਰ ਕਹਾਣੀ। ਵਾਹ ਮਤੀ ਦਾਸ ਬਲਵੀਰ ਨੇ। ਜੱਲਾਦਾਂ ਨੇ, ਕਸਾਈਆਂ ਨੇ ਜਕੜ ਕੇ ਤਿਆਰੀਆਂ, ਹੱਥਾਂ ਨੂੰ ਪੈਰਾਂ ਨੂੰ ਜੰਜੀਰਾਂ ਮਾਰੀਆਂ।
ਜੱਲਾਦਾਂ ਨੇ,
ਕਸਾਈਆਂ ਨੇ ਜਕੜ ਕੇ ਤਿਆਰੀਆਂ, ਹੱਥਾਂ ਨੂੰ ਪੈਰਾਂ ਨੂੰ ਜੰਜੀਰਾਂ ਮਾਰੀਆਂ।
ਹੱਥਕੜੀਆਂ ਨੂੰ ਛਣਕਾਰਦਾ, ਸਿਰ ਪਹਿਰਾ
ਸੀ ਤਲਵਾਰ ਦਾ। ਹੱਥਕੜੀਆਂ ਨੂੰ ਝਣਕਾਰਦਾ, ਮਕਤਲ ਵੱਲ ਆਸ਼ਿਕ ਚੱਲਿਆ।
ਬਾਦਸ਼ਾਹ
ਮਣੀ ਦਾ ਸਾਨੀ, ਮਤੀ ਦਾਸ ਬਲਬੀਰ ਨੇ।
ਭਾਈ ਮੰਨ ਕੇ ਤੇ
ਫੱਟਿਆਂ ਤੋਂ ਕਿਹਾ ਜਲਾਦਿਆਂ, ਸਿੱਖਾ ਓਏ ਦੱਸ ਦੇ ਤੂੰ ਜੇ ਕੋਈ ਮੁਰਾਦਿਆ।
ਮੰਨ ਕੇ ਤੇ
ਫੱਟਿਆਂ ਤੋਂ ਕਿਹਾ ਜਲਾਦਿਆਂ, ਸਿੱਖਾ ਓਏ ਦੱਸ ਦੇ ਤੂੰ ਜੇ ਕੋਈ ਮੁਰਾਦਿਆ।
ਜਦ ਆਰਾ ਸਿਰ ਤੇ ਕੰਮ ਸ਼ੁਰੂ
ਧਰੋਗੇ, ਆਪਣਾ ਕਰੋਗੇ,
ਗੁਰ ਪੁੰਜਰੇ
ਵੱਲ ਕਰ ਦਿਓ, ਮੇਰੀ ਨਿਭ ਜਾਏ ਪ੍ਰੀਤ ਪੁਰਾਣੀ। ਭਾਈ ਮਤੀ ਦਾਸ ਬਲਬੀਰ ਨੇ।
ਜ਼ਾਲਮਾਂ ਨੇ
ਆਰੇ ਨੂੰ ਸਿਰ ਤੇ ਧਰ ਦਿੱਤਾ, ਸਿੱਖ ਨੇ ਵੀ ਜਪਜੀ ਨੂੰ ਆਰੰਭ ਕਰ ਦਿੱਤਾ।
ਜ਼ਾਲਮਾਂ ਨੇ
ਆਰੇ ਨੂੰ ਸਿਰ ਤੇ ਧਰ ਦਿੱਤਾ,
ਸਿੱਖ ਨੇ ਵੀ
ਜਪਜੀ ਨੂੰ ਆਰੰਭ ਕਰ ਦਿੱਤਾ।
ਜਦ ਆਰਾ ਸਿਰ ਵਿੱਚ ਭੋਗ ਜਪਜੀ
ਲੈ ਗਿਆ, ਦਾ ਵੀ ਪੈ ਗਿਆ, ਜੋਤ ਸਮਾ ਗਈ, ਜਿਉ ਪਾਣੀ ਸੰਗ ਪਾਣੀ।
ਜੋਤੀ ਸੰਗ
ਭਾਈ ਮਤੀ ਦਾਸ ਬਲਬੀਰ ਨੇ ਸ਼ਾਂਤੀ ਦੀ ਤਸਵੀਰ ਨੇ ਅੱਜ ਕੀਤੀ ਜੋ ਕੁਰਬਾਨੀ, ਸੂਰਜ ਤਾਰੇ ਰਹੂ ਜੱਗ ਵਿੱਚ ਅਮਰ ਕਹਾਣੀ, ਬਾਬਾ ਮਤੀ ਦਾਸ ਬਲਵੀਰ ਨੇ।
ਉਸ ਜਦ ਤੱਕ ਚੰਦ ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਜੈਕਾਰਾ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜਿਤੋ ਗੰਦੋ ਸ਼ਹੀਦੋ ਸਿੰਘੋ,
ਰੱਖ ਲਿਓ ਬਿਰਦ
ਖਾਲਸਾ ਸਿੰਘ ਸਾਹਿਬ ਜੀ ਕਾ।
ਸਤਿ ਸ੍ਰੀ ਅਕਾਲ।
ਤੋ ਗੁਰੂ ਪਿਆਰੀ ਸਾਧ ਸੰਗਤ, ਇਸ ਤੋਂ ਅਗਲਾ ਪ੍ਰਸੰਗ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਅੰਤ ਵਿੱਚ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਜਲਾਲੁਦੀਨ ਨੇ, ਜੋ ਸਮਾਣੇ ਦਾ ਰਹਿਣ ਵਾਲਾ ਜਲਾਦ ਸੀ, ਉਸ ਨੇ ਸ਼ਹੀਦ ਕੀਤਾ ਸਤਿਗੁਰਾਂ ਨੂੰ। ਤੋ ਕਹਿੰਦੇ ਨੇ ਭਾਈ ਮਤੀ ਦਾਸ ਜੀ ਦੇ ਦੋ ਫਾੜ ਸਰੀਰ ਦੇ ਵਿੱਚੋਂ ਇਹ ਸ਼ਲੋਕ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ
ਕੇਤੀ ਛੁੱਟੀ ਨਾਲ।
ਦਾ ਸ਼ਲੋਕ ਦਾ ਆਵਾਜ਼ਾਂ ਆਉਂਦਾ ਰਿਹਾ। ਉਹ ਹੋਈਆਂ ਭੁੱਲ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਸਾਧ ਸੰਗਤ ਜੀ, ਅਣਜਾਣ ਬੱਚੇ ਆ, ਤੋ ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ, ਸਪੈਸ਼ਲੀ ਬਾਬਾ ਜੀ ਦਾ, ਜਿਨ੍ਹਾਂ ਨੇ ਬੜੇ ਪਿਆਰ ਔਰ ਸਤਿਕਾਰ ਜੀ ਨਾਲ ਕਹਿੰਦੇ ਜਰੂਰ ਸੰਗਤ ਦੇ ਦਰਸ਼ਨ ਕਰਿਓ, ਤੋ ਦਰਸ਼ਨ ਸੰਗਤਾਂ ਦੇ ਕੀਤੇ ਨੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਸਰਦਾਰ।
ਸੱਚੀਆਂ ਖਬਰਾਂ ਸਭ ਤੋਂ ਪਹਿਲਾਂ, ਤਾਜ਼ਾ ਤਰੀਨ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ YouTube channel Jan Shakti News Punjab ਅਤੇ Facebook page like ਅਤੇ ਸ਼ੇਅਰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ www.janshaktinews.com ਤੇ ਬਰਾਊਜ਼ ਕਰੋ ਅਤੇ ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਸਾਡੇ ਈ-ਪੇਪਰ Jan Shakti News Punjab ਤੇ ਕਲਿੱਕ ਕਰੋ। ਧੰਨਵਾਦ।